ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਮਾਘੀ ਦੇ ਪਵਿੱਤਰ ਦਿਹਾੜੇ ਦੇ ਮੌਕੇ ਤੇ ਜਿੱਥੇ ਬਠਿੰਡਾ ਦੇ ਵਿੱਚ ਕੈਬਨਿਟ ਮੰਤਰੀ ਬਲਜੀਤ ਕੌਰ ਪਹੁੰਚੇ ਨੇ। ਦੱਸ ਦਈਏ ਕਿ ਇੱਥੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ ਵੱਲੋਂ ਇੱਕ ਵਿਸ਼ੇਸ਼ ਕੈਂਪ ਲਾਇਆ ਗਿਆ, ਜਿਸ ਕੈਂਪ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਕੈਬਨਿਟ ਮੰਤਰੀ ਬਲਜੀਤ ਕੌਰ ਪਹੁੰਚੇ। ਤੇ ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀਆਂ ਵੀ ਸਕੀਮਾਂ ਨੇ, ਉਹਨਾਂ ਦਾ ਲਾਹਾ ਹਰ ਇੱਕ ਜ਼ਰੂਰਤਮੰਦ ਤੇ ਹਰ ਇੱਕ ਮਹਿਲਾ ਤੱਕ ਪਹੁੰਚਾਉਣ ਦੇ ਲਈ ਉਹਨਾਂ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਤੇ ਇੱਥੇ ਜਿੰਨੀ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਤੇ ਬੱਚੀਆਂ ਪਹੁੰਚੀਆਂ ਨੇ, ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਉਹ ਇਸ ਆਪਣੇ ਅਧਿਕਾਰ ਨੂੰ ਲੈ ਕੇ ਜਾਗਰੂਕ ਨੇ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਹਰ ਇੱਕ ਪੱਖੋਂ, ਭਾਵੇਂ ਕੋਈ ਸਕੀਮ ਹੋਵੇ, ਭਾਵੇਂ ਅ, ਜਿਹੜਾ ਮਹਿਲਾਵਾਂ ਨੇ ਉਹਨਾਂ ਨੂੰ ਕੋਈ ਸਵੈ ਰੁਜ਼ਗਾਰ ਦੇ ਲਈ ਕੋਈ ਸਿਖਲਾਈ ਦੇਣੀ ਹੋਵੇ, ਤਾਂ ਹਰ ਇੱਕ ਯਤਨ ਜਿਹੜੇ ਨੇ ਮੰਤਰਾਲੇ ਦੇ ਵੱਲੋਂ ਕੀਤੇ ਜਾ ਰਹੇ ਨੇ। ਤੇ ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਜਿੱਥੇ ਜਿਹੜੀਆਂ ਧੀਆਂ ਤੇ ਮਹਿਲਾਵਾਂ ਨੇ, ਉਹਨਾਂ ਦੀ ਭਾਵੇਂ ਸਿਖਲਾਈ ਹੋਵੇ ਜਾਂ ਕੋਈ ਵੀ ਅ, ਸਿਹਤ ਸੰਬੰਧੀ ਸਹੂਲਤ ਹੋਵੇ ਜਾਂ ਹੋਰ ਵੀ ਕੋਈ ਸਹੂਲਤਾਵਾਂ ਹੋਣ, ਉਹਨਾਂ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਹਾਲਾਂਕਿ ਇੱਥੇ ਉਹਨਾਂ ਨੇ ਇਸ ਗੱਲ ਦਾ ਜ਼ਰੂਰ ਜ਼ਿਕਰ ਕੀਤਾ ਹੈ ਕਿ ਕੁਝ ਸਕੀਮਾਂ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਸਾਂਝੀਆਂ ਹੁੰਦੀਆਂ ਨੇ, ਤਾਂ ਉਹਨਾਂ ਸਕੀਮਾਂ ਨੂੰ ਵੇਖਦਿਆਂ ਹੋਇਆਂ ਉਸ ਅਕੋਰਡਿੰਗ ਜਿਹੜਾ ਕੰਮ ਹੈ ਉਹ ਵੀ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇੱਥੇ ਹੋਰ ਵੀ ਕਈ ਅਧਿਕਾਰੀ ਜਿਹੜੇ ਮੌਜੂਦ ਰਹੇ, ਏਡੀਸੀ ਪੂਨਮ ਸਿੰਘ ਵੀ ਮੌਜੂਦ ਸਨ। ਤੇ ਇਸੇ ਦਰਮਿਆਨ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਵੱਲੋਂ ਇੱਥੇ ਧੀਆਂ ਦੀ ਲੋਹੜੀ ਵੀ ਪਾਈ ਗਈ ਤੇ ਇਸੇ ਦਰਮਿਆਨ ਉਹਨਾਂ ਦੇ ਵੱਲੋਂ ਇਸ ਕੈਂਪ ਦੇ ਦੌਰਾਨ ਮਹਿਲਾਵਾਂ ਤੇ ਬੱਚਿਆਂ ਨੂੰ ਜਾਗਰੂਕ ਵੀ ਕੀਤਾ ਗਿਆ।
ਦੇਖੋ ਜੀ, ਅੱਜ ਬਠਿੰਡਾ ਵਿਖੇ ਅਸੀਂ ਜੋ ਅ, ਸਾਡੇ ਵਿਭਾਗ ਵੱਲੋਂ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਜੋ ਲੜੀ ਚਲਾਈ ਜਾ ਰਹੀ ਹੈ ਕੈਂਪਾਂ ਦੀ, ਉਹਦੇ ਵਿੱਚ ਅਸੀਂ ਮਹਿਲਾਵਾਂ ਦੀ ਸਿਹਤ ਤੇ ਰੋਜ਼ਗਾਰ ਨੂੰ ਲੈ ਕੇ ਕੈਂਪਸ ਲਗਾਏ ਔਰ ਨਾਲ ਹੀ ਅਸੀਂ ਧੀਆਂ ਦੀ ਲੋਹੜੀ ਵੀ ਨਾਲ ਨਾਲ ਮਨਾ ਰਹੇ ਹਾਂ। ਬੇਸਿਕਲੀ ਕਹਿ ਲਓ ਕਿ ਵੂਮਨ ਇੰਪਾਵਰਮੈਂਟ ਦੀ ਗੱਲ ਹਰ ਜ਼ਿਲ੍ਹੇ ਵਿੱਚ ਜਾ ਕੇ ਕਰ ਰਹੇ ਹਾਂ ਔਰ ਅੱਜ ਬਠਿੰਡਾ ਦੀ ਧਰਤੀ ਦੇ ਉੱਪਰ ਵੀ ਇਹੀ ਗੱਲ ਕਰਨ ਆਏ ਹਾਂ ਔਰ ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਮਹਿਲਾਵਾਂ ਨੇ, ਭੈਣਾਂ ਨੇ ਹਿੱਸਾ ਲਿਆ। ਇਹ ਇੱਕ ਪੰਜਾਬ ਦੇ ਵਿਕਾਸ ਦੀ ਵੱਧਦੀ ਨਿਸ਼ਾਨੀ ਹੈ ਕਿ ਜੇ ਸਾਡੀਆਂ ਮਹਿਲਾਵਾਂ ਅੱਗੇ ਆਉਣ ਲੱਗੀਆਂ ਤਾਂ ਵਾਕਈ ਅਸੀਂ ਇੱਕ ਬਹੁਤ ਸੋਹਣਾ ਸਮਾਜ ਸਿਰਜ ਰਹੇ ਹਾਂ।
ਐਮਐਲਏ ਜਗਰੂਪ ਸਿੰਘ ਗਿੱਲ ਨਹੀਂ ਨਜ਼ਰ ਆਏ ਜੀ, ਬਾਕੀ ਸਾਰੇ ਚੇਅਰਮੈਨ
ਦੇਖੋ, ਉਹਨਾਂ ਦੀ ਪ੍ਰੋਬਲਮ ਕਈ ਵਾਰੀ ਕੋਈ ਨਿੱਜੀ ਆ ਜਾਂਦੀ ਹੈ ਉਹਨਾਂ ਦੇ।
ਨਾਰਾਜ਼ ਵੀ ਨਜ਼ਰ ਆ ਰਹੇ।
ਨਹੀਂ, ਮੇਰੇ ਨਾਲ ਤਾਂ ਕੀ ਨਾਰਾਜ਼ਗੀ ਹੈ ਬੇਟ, ਮੀਟਿੰਗ ਹੈ। ਹਾਂ, ਨਾਰਾਜ਼ਗੀ ਪ੍ਰੋਗਰਾਮਾਂ 'ਚ ਤਾਂ ਕੋਈ ਨਹੀਂ ਹੁੰਦੀ।
ਦਸ ਕੰਪਨੀਆਂ ਵੀ ਇੱਥੇ ਆਈਆਂ ਸੀਗੀਆਂ, ਕਿੰਨੇ ਕੁ ਲੋਕਾਂ ਨੂੰ ਰੋਜ਼ਗਾਰ ਜਿਹੜਾ ਮਿਲਿਆ ਇੱਥੇ?
ਅਹ ਦੇਖੋ ਜੀ, ਹਲੇ ਤਾਂ ਚੱਲ ਰਿਹਾ ਕੈਂਪ। ਅਸੀਂ ਦਸ ਬੱਚਿਆਂ ਨੂੰ ਉੱਪਰ ਜਿਹੜੇ ਡਿਸਟ੍ਰੀਬਿਊਟ ਕਰ ਚੁੱਕੇ ਆ ਉਹਨਾਂ ਦੇ ਅਲਾਟਮੈਂਟ ਲੈਟਰਸ। ਬਾਕੀ ਪੂਰੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਬੱਚੀਆਂ ਜਿਹੜੀਆਂ ਇੱਥੇ ਟੈਲੈਂਟ ਰੱਖਦੀਆਂ ਨੇ, ਉਹਨਾਂ ਨੂੰ ਅਸੀਂ ਕੁਛ ਨਾ ਕੁਛ ਦੇ ਕੇ
ਮੈਡਮ, ਅੱਜ ਸ਼ਗਨ ਸਕੀਮ ਦੇ ਚੈੱਕ ਵੀ ਵੰਡੇ ਗਏ ਆ ਮਹਿਲਾਵਾਂ ਨੂੰ, ਕੀ ਕਹਿਣਾ ਚਾਹੋਗੇ?
ਅਸੀਂ ਔਰਤਾਂ ਨਾਲ ਰਿਲੇਟਡ ਹਰੇਕ ਸਕੀਮ ਨੂੰ ਇੱਕ ਸਪੌਟ ਤੇ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ 'ਚ ਸ਼ਗਨ ਸਕੀਮ ਵੀ ਸਾਡੇ ਵਿਭਾਗ ਦੀ ਇੱਕ ਸਕੀਮ ਹੈ। ਸੋ ਬਹੁਤ ਪਹਿਲਾਂ ਗੱਲਾਂ ਆਉਂਦੀਆਂ ਹੁੰਦੀਆਂ ਸੀ ਜੀ ਟਾਈਮ ਤੇ ਨਹੀਂ ਆਉਂਦੀ, ਤਾਂ ਤੁਸੀਂ ਅੱਜ ਦੇਖ ਹੀ ਲਿਆ ਕਿ ਸਾਡੀਆਂ ਚੂੜੇ ਪਾਏ ਹੋਏ ਜਿਨ੍ਹਾਂ ਕੁੜੀਆਂ ਨੇ, ਉਹਨਾਂ ਨੂੰ ਅਸੀਂ ਪੂਰੇ ਟਾਈਮ ਤੇ ਜਿਹੜੀ ਸ਼ਗਨ ਸਕੀਮ ਡਿਸਟ੍ਰੀਬਿਊਟ ਕਰ ਰਹੇ ਹਾਂ। ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਸਕੀਮ ਦਾ ਲਾਭ ਹਰ ਲੋੜਵੰਦ ਤੱਕ ਪਹੁੰਚੇ।
ਆਂਗਣਵਾੜੀ ਜਿਹੜੇ ਨੇ ਕਹਿੰਦੇ ਬਹੁਤ ਖੋਲੇ ਜਾ ਰਹੇ ਨੇ ਪੰਜਾਬ ਭਰ ਦੇ ਵਿੱਚ, ਕਿੰਨੇ ਕੁ?
ਅਸੀਂ ਤਕਰੀਬਨ ਚੌਦਾਂ ਸੌ ਆਂਗਣਵਾੜੀ ਸੈਂਟਰ ਨਵੇਂ ਬਣਾਉਣ ਜਾ ਰਹੇ ਹਾਂ ਔਰ ਜਿਹੜੇ ਪੁਰਾਣੇ ਜਿੱਥੇ ਕਿਤੇ ਰਿਪੇਅਰ ਦੀ ਲੋੜ ਹੈ, ਉਹਨੂੰ ਵੀ ਅਸੀਂ ਠੀਕ ਕਰਨ ਜਾ ਰਹੇ ਹਾਂ, ਫਰਨੀਚਰ ਪ੍ਰੋਵਾਈਡ ਕਰਨ ਜਾ ਰਹੇ ਹਾਂ। ਤਕਰੀਬਨ ਦੋ ਸੌ ਕਰੋੜ ਤੋਂ ਉੱਪਰ ਅਸੀਂ
ਕੋਈ ਇੱਥੇ ਕੰਮ ਕਰਨ ਵਾਲੀਆਂ ਔਰਤਾਂ ਦਾ ਕੋਈ ਵਧਾਇਆ ਜਾਊਗਾ ਜੀ ਪੈਸਾ?
ਬਿਲਕੁਲ ਜੀ, ਅਸੀਂ ਤਿੰਨ ਹਜ਼ਾਰ ਆਂਗਣਵਾੜੀ ਵਰਕਰਸ, ਹੈਲਪਰਸ ਭਰਤੀ ਕਰਨ ਜਾ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਭੈਣਾਂ ਦੇ ਵੀ ਅੱਗੋਂ ਬੈਨੀਫਿਟ ਬਾਰੇ ਸੋਚ
ਮੈਡਮ ਤੁਹਾਡੇ
ਮੈਡਮ, ਮੁੱਖ ਮੰਤਰੀ ਸਾਹਿਬ ਵੱਲੋਂ ਕਿਹਾ ਜਾ ਰਿਹਾ ਵੀ ਪੰਜਾਬੀ ਨੂੰ ਪਹਿਲ ਦੇ ਆਧਾਰ ਤੇ ਲਾਗੂ ਕੀਤਾ ਜਾਊਗਾ। ਜਿੱਥੇ ਤੁਸੀਂ ਸਪੀਚ ਦੇ ਰਹੇ ਸੀ, ਉਹਦੇ ਅੱਗੇ ਬੋਰਡ ਲੱਗਿਆ ਹੋਇਆ, ਬੈਨਰ, ਉਹਦੇ ਤੇ ਹਿੰਦੀ ਜਾਂ ਪੰਜਾਬੀ ਦਾ ਇੱਕ ਸ਼ਬਦ ਵੀ
ਦੇਖੋ ਜੀ, ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜੀ ਰਾਜ ਸਰਕਾਰਾਂ ਜੋ ਅ, ਸਕੀਮਾਂ ਲਾਗੂ ਕਰਦੀਆਂ ਨੇ, ਕਈ ਵਾਰੀ ਸਕੀਮਾਂ ਜਿਹੜੀਆਂ ਨੇ ਉਹ ਸੈਂਟਰ ਦੀਆਂ ਵੀ ਵਿੱਚ ਹਿੱਸਾ ਹੁੰਦਾ। ਸੋ ਅਸੀਂ ਸਾਰਾ ਕੁਝ ਦੇਖ ਕੇ ਅਕੋਰਡਿੰਗ ਟੂ ਸਕੀਮ ਉਹਨੂੰ ਹਾਈਲਾਈਟ ਕਰਦੇ ਹਾਂ।
ਨਹੀਂ ਉੱਪਰ,
ਸੋ ਪੰਜਾਬੀ ਤੇ ਹਿੰਦੀ ਸਾਰਾ ਕੁਝ ਹੀ ਇਹਦੇ ਵਿੱਚ।
ਉੱਪਰ ਉਹਦੇ ਉੱਪਰ ਪੰਜਾਬੀ
ਮੈਡਮ ਇੱਕ
ਪੰਜਾਬੀ ਦਾ ਤਾਂ
ਦੀ
ਮੈਡਮ
ਸ਼ਬਦ ਵੀ ਨਹੀਂ ਜੀ ਉਸ ਬੈਨਰ ਤੇ,
ਸ਼ਬਦ ਵੀ ਹੈ ਨਹੀਂ, ਉੱਪਰ ਲਿਖਿਆ ਜਾਣਾ ਚਾਹੀਦਾ ਇੱਕ।
ਮੈਡਮ ਮੈਡਮ।
ਜਦੋਂ ਕਿ ਪੰਜਾਬ ਦਾ ਬੈਨਰ ਹੈ ਜੀ।
ਦੇਖੋ, ਤੁਸੀਂ ਸਾਰੇ ਕਿਤੇ ਦੇਖ ਸਕਦੇ ਹੋ ਕਿ ਪੰਜਾਬੀ ਕੋਈ ਹਿੰਦੀ ਬੋਲ ਵੀ ਨਹੀਂ ਰਿਹਾ ਤੇ ਪੰਜਾਬੀ 'ਚ ਹੀ ਅਸੀਂ ਗੱਲ ਕਰ ਰਹੇ ਹਾਂ ਤੇ ਗੱਲ ਹਜ਼ਾਰ ਰੁਪਈਆ ਵੀ ਬਹੁਤ ਜਲਦੀ ਦੇਵਾਂਗੇ।
ਹਜ਼ਾਰ ਰੁਪਏ ਕਦੋਂ ਪਾ ਰਹੇ ਹੋ?